ਸਤਿ ਸ਼੍ਰੀ ਅਕਾਲ ਦੋਸਤੋ, ਮੈਂ manjeet kaur। ਅੱਜ ਮੈਂ ਤੁਹਾਡੇ ਕੋਲ ਫਿਰ ਇੱਕ ਨਵੀਂ ਵੀਡੀਓ ਲੈ ਕੇ ਆਈ ਹਾਂ, ਜਿਵੇਂ ਕਿ ਕਢਾਈ ਵਾਲੇ ਗਲੇ ਦੀ ਬਣਾਉਣਾ ਦੱਸਾਂਗੇ ਤੁਹਾਨੂੰ। ਜਿਵੇਂ ਇਹ ਗਲਾ ਮੈਨੇ ਤਿਆਰ ਕੀਤਾ ਹੋਇਆ ਪਹਿਲਾਂ ਹੀ, ਇਹ ਫੋਲਡ ਕੀਤਾ ਹੋਇਆ ਗਲਾ ਮੈਨੇ, ਥੋੜ੍ਹਾ ਜਿਹਾ ਇਹ ਚੌੜਾਈ ਇਹਦੀ ਵੱਧ ਸੀ ਤੇ ਇਹਦੇ ਤੇ ਬੁਕਰਮ ਵਾਲਾ ਗਲਾ ਵੀ ਬਣਾ ਲੈਂਦੇ ਨੇ। ਆਪਾਂ ਕੱਪੜੇ ਨਾਲ ਹੀ ਅਟੈਚ ਕਰਨਾ ਦੱਸਾਂਗੇ ਤੁਹਾਨੂੰ ਬਿਲਕੁਲ ਸੌਖੇ ਤਰੀਕੇ ਨਾਲ। ਇਹ ਗਲੇ ਦੀ ਮੈਨੇ ਚੌੜਾਈ ਥੋੜ੍ਹੀ ਜਿਹੀ ਘਟਾਈ ਹੈ ਜੀ, ਗਲੇ ਦੀ ਉੱਪਰੋਂ ਰੇਪ ਪਾ ਕੇ। ਤੇ ਇਹ ਜਿਵੇਂ ਮੈਨੇ ਸਿੱਧਾ ਕਢਾਈ ਵਾਲਾ ਗਲਾ ਸਿੱਧਾ ਉੱਪਰ ਰੱਖੀ ਹੋਈ ਹੈ ਸ਼ਰਟ ਤੁਹਾਡੇ ਸਾਹਮਣੇ, ਤੇ ਇਹਦੇ ਉੱਤੇ ਆਪਾਂ ਸਿੱਧੇ ਦੇ ਉੱਤੇ ਹੀ ਇੱਕ ਪੀਸ ਰੱਖਾਂਗੇ ਕੱਪੜੇ ਦਾ। ਇਹਦੇ ਉੱਤੇ ਤੁਸੀਂ ਪੇਸਟਿੰਗ ਪੇਪਰ ਵੀ ਲਗਾ ਸਕਦੇ ਹੋ, ਮੈਨੇ ਕੱਪੜਾ ਹੀ ਰੱਖਿਆ ਹੈ। ਇਸ ਤਰ੍ਹਾਂ ਬਰਾਬਰ ਰੱਖ ਕੇ ਵਿੱਚੋਂ ਵਲ ਕੱਢ ਕੇ ਕੱਪੜੇ ਦੇ ਤੇ ਉੱਤੇ ਆਪਾਂ ਸਾਈਡਾਂ ਤੇ ਪਿੰਨ ਲਗਾ ਲਾਂਗੇ, ਦੋਨੋਂ ਪਾਸੇ ਲਗਾ ਕੇ ਪਿੰਨ ਬਿਲਕੁਲ ਬਰਾਬਰ ਰੱਖ ਲਾਂਗੇ ਤਾਂ ਕਿ ਵਿੱਚ ਵਲ ਨਾ ਪਵੇ। ਇਸ ਤਰ੍ਹਾਂ ਲਗਾ ਲਾਂਗੇ। ਨਿਚਲੇ ਪਾਸੇ ਵੀ ਆਪਾਂ ਸੈਂਟਰ ਕਰਕੇ ਨਿਚਲੇ ਪਾਸੇ ਵੀ ਇੱਕ ਪਿੰਨ ਲਗਾ ਲੈਂਦੇ ਆ ਇਸ ਤਰ੍ਹਾਂ। ਤੇ ਹੁਣ ਆਪਾਂ ਇਸ ਨੂੰ ਉਲਟਾ ਪਾਸਾ ਕਰ ਲੈਂਦੇ ਆ ਤਾਂ ਕਿ ਆਪਾਂ ਨੂੰ ਸ਼ੇਪ ਦਿਖੇ ਗਲੇ ਦੀ ਵੀ ਕਿੱਥੇ ਸਿਉਣ ਲੱਗ ਰਹੀ ਏ। ਉਲਟਾ ਪਾਸਾ ਰੱਖ ਕੇ ਆਪਾਂ ਇਹਦੇ ਬਿਲਕੁਲ ਨਾਲ ਨਾਲ ਸਿਉਣ ਲਗਾਉਣੀ ਹੈ। ਤੁਸੀਂ ਥੋੜ੍ਹਾ ਜਿਹਾ ਗੈਪ ਪਾ ਕੇ ਵੀ ਰੱਖ ਸਕਦੇ ਹੋ, ਪਰ ਨਾਲ ਨਾਲ ਥੋੜ੍ਹੀ ਜਿਹੀ ਜ਼ਿਆਦਾ ਸਫਾਈ ਆਉਂਦੀ ਏ। ਤਾਂ ਹੀ ਮੈਨੇ ਗਲਾ ਛੋਟਾ ਕੀਤਾ ਸੀ, ਇਹ ਸੋਹਣਾ ਲੱਗਦਾ ਨਾਲ ਨਾਲ ਲੱਗੀ ਹੋਈ ਸਿਉਣ। ਤੇ ਇਹ ਆਪਾਂ ਰਾਊਂਡ ਸਿਉਣ ਬਿਲਕੁਲ ਨਾਲ ਨਾਲ ਲਗਾ ਲੈਣੀ, ਬਰਾਬਰ ਇਕੁਅਲ ਸਿਉਣ ਰੱਖਣੀ ਹੈ, ਵੱਧ ਘੱਟ ਨਹੀਂ ਰੱਖਣੀ। ਤੇ ਇਹ ਆਪਾਂ ਨੇ ਗਲੇ ਦੀ ਸਿਉਣ ਲਗਾ ਲਈਏ ਤੇ ਵਿੱਚੋਂ ਆਪਾਂ ਹਰ ਵਾਰ ਦੀ ਤਰ੍ਹਾਂ ਵਿੱਚੋਂ ਆਪਾਂ ਕਟਿੰਗ ਕਰ ਦਾਂਗੇ ਕੱਪੜੇ ਨੂੰ, ਫਾਲਤੂ ਕੱਪੜੇ ਨੂੰ ਆਪਾਂ ਸਾਰੇ ਨੂੰ ਕਟਿੰਗ ਕਰਕੇ ਅੱਧੇ ਅੱਧੇ ਇੰਚ ਦਾ ਕੱਪੜਾ ਰੱਖ ਕੇ ਬਾਕੀ ਸਾਰੇ ਨੂੰ ਆਪਾਂ ਕਟਿੰਗ ਕਰ ਦਾਂਗੇ। ਇਸ ਤਰ੍ਹਾਂ ਕਟਿੰਗ ਕਰਕੇ ਤੇ ਇਹਦੇ ਵਿੱਚ ਇਸ ਦੇ ਆਪਾਂ ਛੋਟੇ ਛੋਟੇ ਜਿਹੇ ਕੱਟ ਲਗਾ ਲਾਂਗੇ। ਇਸ ਤਰ੍ਹਾਂ ਕੱਟ ਲਗਾਉਣ ਤੋਂ ਬਾਅਦ ਵਿੱਚ ਆਪਾਂ ਹੁਣ ਸ਼ਰਟ ਦਾ ਉੱਪਰਲਾ ਪਾਸਾ ਕਰ ਲਾਂਗੇ ਸਿੱਧੇ ਪਾਸੇ, ਤੇ ਜਿਹੜੇ ਪਿੰਨ ਲਗਾਏ ਸੀ ਆਪਾਂ ਉਤਾਰ ਦਿੰਨੇ ਆ। ਇਸ ਤਰ੍ਹਾਂ ਉਤਾਰ ਕੇ ਤੇ ਹੁਣ ਆਪਾਂ ਇਸ ਦੇ ਜਿਹੜਾ ਇਹ ਫਾਲਤੂ ਕੱਪੜਾ ਏ ਆਪਾਂ ਡੇਢ ਡੇਢ ਇੰਚ ਇੰਚ ਕੁ ਰੱਖ ਕੇ ਆਪਾਂ ਇੰਚ ਸਵਾ ਇੰਚ ਰੱਖ ਕੇ ਬਾਕੀ ਆਪਾਂ ਸਾਰਾ ਕੱਪੜਾ ਸ਼ੇਪ ਨਾਲ ਗੋਲਾਈ ਦੇ ਨਾਲ ਹੀ ਕਟਿੰਗ ਕਰ ਦਾਂਗੇ ਇਸ ਤਰ੍ਹਾਂ। ਇਹ ਆਪਣਾ ਗਲਾ ਕਟਿੰਗ ਹੋ ਚੁੱਕਿਆ ਹੈ ਕੱਪੜਾ, ਤੇ ਇਹ ਆਪਾਂ ਨੇ ਉਲਟੇ ਪਾਸੇ ਰੱਖ ਕੇ ਨਾਲ ਨਾਲ ਬਿਲਕੁਲ ਸਿਉਣ ਲਗਾਉਣੀ ਹੈ। ਜਿਹੜਾ ਆਪਾਂ ਨੇ ਰੇਬ ਲੀਰ ਲਗਾਈ ਸੀ, ਕੱਪੜਾ ਲਗਾਇਆ ਸੀ, ਉਹਦੇ ਉੱਤੇ ਸਿਉਣ ਲਗਾਉਣੀ ਹੈ। ਇਹ ਆਪਣੇ ਆਲੇ ਦੁਆਲੇ ਸਿਉਣ ਲਗਾ ਲਈ ਤੇ ਹੁਣ ਆਪਾਂ ਇਸ ਨੂੰ ਇਸ ਤਰ੍ਹਾਂ ਫੋਲਡ ਕਰ ਲਾਂਗੇ ਉਲਟੇ ਪਾਸੇ ਪੁੱਠਾ ਰੱਖ ਕੇ ਇਸ ਤਰ੍ਹਾਂ ਫੋਲਡ ਕਰਕੇ ਤੇ ਇਹਦੇ ਉੱਤੇ ਵੀ ਆਪਾਂ ਇੱਕ ਸਿਉਣ ਲਗਾ ਦਾਂਗੇ ਫੁੱਲ ਬਖੇ ਨਾਲ। ਤੇ ਇੱਥੇ ਆਪਾਂ ਛੋਟੇ ਛੋਟੇ ਜਿਹੇ ਕੱਟ ਥੋੜ੍ਹੀ ਜਿਹੀ ਨੀਚੇ ਗਲਾਈ ਤੇ ਹੀ ਲਗਾਵਾਂਗੇ, ਉੱਪਰ ਨਹੀਂ, ਤਾਂ ਕਿ ਆਪਾਂ ਨੂੰ ਮੋੜਨ ਦੇ ਵਿੱਚ ਬਲ ਨਾ ਪਵੇ, ਸਫਾਈ ਦਾ ਲੱਗੇ। ਇਸ ਤਰ੍ਹਾਂ ਲਗਾ ਕੇ ਆਪਾਂ ਫੁੱਲ ਬਖਾ ਕਰਕੇ ਤੇ ਰਾਊਂਡ ਸਿਉਣ ਲਗਾ ਲਾਂਗੇ। ਇਸ ਤਰ੍ਹਾਂ ਰਾਊਂਡ ਸਿਉਣ ਲਗਾ ਲਾਂਗੇ ਆਪਾਂ ਮੋਟੇ ਬਖੇ ਦੀ, ਤੇ ਇਹਦੇ ਉੱਤੇ ਆਪਾਂ ਬਾਅਦ ਵਿੱਚ ਸਾਈਡਾਂ ਤੇ ਤਰਪਾਈ ਕਰਕੇ ਸਫਾਈ ਆ ਜੂਗੀ। ਜੇ ਵਧੀਆ ਲੱਗਿਆ ਤਰੀਕਾ ਤਾਂ ਪਲੀਜ਼ ਲਾਈਕ ਜ਼ਰੂਰ ਕਰ ਦਿਓ। ਦੇਖੋ ਜੀ, ਆਪਣਾ ਬਿਲਕੁਲ ਗਲਾ ਤਿਆਰ ਹੈ ਜੀ। ਤੇ ਇਹ ਆਪਾਂ ਉੱਪਰਲਾ ਫਾਲਤੂ ਕੱਪੜਾ ਕਟਿੰਗ ਕਰ ਦਿੰਨੇ ਆ, ਧਾਗੇ ਧੁੱਗੇ ਕਟਿੰਗ ਕਰਕੇ। ਤੇ ਦੇਖੋ ਜੀ, ਫਾਈਨਲ ਲੁੱਕ ਗਲੇ ਦੀ ਬਿਲਕੁਲ ਸਫਾਈ ਨਾਲ ਲੱਗਿਆ ਜੀ। ਤੇ ਦੂਸਰੀ ਸਾਈਡ ਸਿੱਧੀ ਸਾਈਡ ਵੀ ਦੇਖੋ ਜੀ। ਜੇ ਵਧੀਆ ਲੱਗਿਆ ਤਰੀਕਾ ਤਾਂ ਤੁਹਾਨੂੰ ਪਤਾ ਹੀ ਹੈ, ਲਾਈਕ ਕਰ ਦਿਓ। ਇਸ ਪਾਸੇ ਆਪਾਂ ਤਰਪਾਈ ਕਰਕੇ ਤੇ ਬਿਲਕੁਲ ਸਫਾਈ ਨਾਲ ਲੱਗ ਜੂਗਾ ਜੀ। ਧੰਨਵਾਦ ਜੀ। ਵਧੀਆ ਲੱਗਿਆ ਤਾਂ ਲਾਈਕ।